ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਸਿੱਖ ਵਿਦਵਾਨਾਂ ਨੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਟੀਕੇ ਕੀਤੇ ਹਨ, ਆਪਾਂ ਸਭ ਜਾਣਦੇ ਹਾਂ। ਜੋ ਸਭ ਤੋਂ ਪਹਿਲਾਂ ਟੀਕਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਤਾ ਗਿਆ, ਉਹ ਟੀਕਾ ਫਰੀਦਕੋਟੀ ਟੀਕਾ ਦੇ ਨਾਮ ਨਾਲ ਜਾਣਿਆ ਜਾਂਦਾ। ਫਰੀਦਕੋਟੀ ਟੀਕਾ ਇਸ ਕਰਕੇ ਨਾਮ ਪਿਆ ਉਹਦਾ ਕਿਉਂਕਿ ਇਹ ਜਿਹੜਾ ਟੀਕਾ ਹੈ ਫਰੀਦਕੋਟ ਰਿਆਸਤ ਦੇ ਰਾਜਿਆਂ ਦੀ ਸਰਪ੍ਰਸਤੀ ਵਿੱਚ ਤਿਆਰ ਕਰਵਾਇਆ ਗਿਆ। ਇਸ ਕਰਕੇ ਇਸ ਦਾ ਨਾਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਟੀਕ ਟੀਕਾ ਫਰੀਦਕੋਟ ਵਾਲਾ, ਇਸ ਨਾਮ ਦੇ ਨਾਲ ਜਾਣਿਆ ਜਾਂਦਾ। ਪਹਿਲਾਂ ਇਸ ਤੋਂ ਕੁਝ ਕੁਝ ਬਾਣੀਆਂ ਦੇ ਟੀਕੇ ਮਿਲਦੇ ਸਨ, ਪਰ 1877 ਦੇ ਵਿੱਚ ਟਰੰਪ ਨਾਮ ਦੇ ਇੱਕ ਅੰਗਰੇਜ਼ ਨੇ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਅੰਗਰੇਜ਼ੀ ਵਿੱਚ ਤਿਆਰ ਕੀਤਾ ਅਤੇ ਉਸਨੇ ਉਹ ਪ੍ਰਕਾਸ਼ਿਤ ਵੀ ਕੀਤਾ। ਉਸ ਟੀਕੇ ਨੂੰ ਸਿੱਖ ਸਮਾਜ ਵੱਲੋਂ ਪ੍ਰਵਾਨ ਨਹੀਂ ਕੀਤਾ ਗਿਆ। ਫਿਰ ਖਾਲਸਾ ਦੀਵਾਨ ਅੰਮ੍ਰਿਤਸਰ ਦੇ ਸਰਪ੍ਰਸਤ ਫਰੀਦਕੋਟ ਦੇ ਰਾਜਾ ਬਿਕਰਮ ਸਿੰਘ, ਜਿਹੜੇ ਸੰਨ 1842 ਤੋਂ 1898 ਈਸਵੀ ਤੱਕ ਰਹੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪੂਰਾ ਟੀਕਾ ਲਿਖਵਾਉਣ ਦੀ ਜਿਹੜੀ ਆ ਇਹ ਵਿਚਾਰ ਕੀਤੀ। ਇਸ ਵਿਚਾਰ ਨੂੰ ਪੂਰਾ ਕਰਨ ਵਿੱਚ ਗਿਆਨੀ ਬਦਨ ਸਿੰਘ ਨੇ 1883 ਦੇ ਵਿੱਚ ਜਿਹੜਾ ਹੈ ਪੂਰਨ ਰੂਪ ਦੇ ਵਿੱਚ ਟੀਕਾ ਜਿਹੜਾ ਤਿਆਰ ਕੀਤਾ, ਗਿਆਨੀ ਬਦਨ ਸਿੰਘ। ਔਰ ਜਦੋਂ ਇਹ ਟੀਕਾ ਹੋ ਗਿਆ ਕੰਪਲੀਟ, ਤੇ ਫਿਰ ਇਹਦੇ ਵਿੱਚ ਇਹਨੂੰ ਸੰਪਰਦਾਵਾਂ ਦੇ ਸਾਹਮਣੇ ਲਿਆਂਦਾ ਗਿਆ, ਉਹਨਾਂ ਵਿਦਵਾਨਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ, ਕਮੇਟੀ ਬਣਾਈ ਗਈ ਅਤੇ ਇਹਦੀ ਫਿਰ ਜਿਹੜੀ ਆ ਸੋਧ ਕੀਤੀ ਗਈ। ਇਸ ਦੀ ਸੋਧ ਕਰਨ ਵਾਲੇ ਜਿਹੜੇ ਆ, ਉਹਨਾਂ ਦੇ ਵਿੱਚ ਚੇਅਰਮੈਨ ਮਹੰਤ ਸੁਮੇਰ ਸਿੰਘ ਪਟਨੇ ਵਾਲੇ ਅਤੇ ਉਹਨਾਂ ਤੋਂ ਇਲਾਵਾ ਗਿਆਨੀ ਹਰਭਜਨ ਸਿੰਘ ਅੰਮ੍ਰਿਤਸਰ, ਗਿਆਨੀ ਸੰਤ ਸਿੰਘ ਕਪੂਰਥਲਾ ਰਿਆਸਤ, ਗਿਆਨੀ ਝੰਡਾ ਸਿੰਘ ਗੁਰਦੁਆਰਾ ਨਾਨਕਿਆਣਾ ਸਾਹਿਬ ਸੰਗਰੂਰ, ਗਿਆਨੀ ਰਾਏ ਸਿੰਘ ਜੰਗੀ ਰਾਣਾ ਅਤੇ ਗਿਆਨੀ ਧਿਆਨ ਸਿੰਘ ਸੇਖਵਾਂ। ਇਹਨਾਂ ਦੇ ਨਾਲ ਪੰਡਿਤ ਹਮੀਰ ਸਿੰਘ ਸੰਸਕ੍ਰਿਤੀ, ਪੰਡਿਤ ਬਾਲਕ ਰਾਮ ਉਦਾਸੀ ਸੰਸਕ੍ਰਿਤੀ ਅਤੇ ਬਾਬਾ ਬਖਤਾਵਰ ਸਿੰਘ ਗਿਆਨੀ, ਇਹ 9 ਬੰਦਿਆਂ ਦੀ ਇੱਕ ਕਮੇਟੀ ਬਣਾਈ ਗਈ, ਜਿਸ ਨੂੰ ਇਸ ਟੀਕੇ ਦੀ ਸੋਧ ਕਰਨ ਦਾ ਕੰਮ ਸੌਂਪਿਆ ਗਿਆ। ਇਹ ਜੋ ਟੀਕੇ ਦੀ ਸੋਧ ਆ, ਇਹ ਰਾਜਾ ਬਿਕਰਮ ਸਿੰਘ ਦੇ ਵੇਲੇ ਪੂਰੀ ਹੋ ਗਈ ਸੀ, ਪਰ ਰਾਜਾ ਬਲਬੀਰ ਸਿੰਘ ਉਸ ਦੇ ਰਾਜ ਕਾਲ ਵਿੱਚ ਇਸ ਨੂੰ ਤਿੰਨ ਭਾਗ ਇਸ ਦੇ ਛਾਪੇ। ਚੌਥਾ ਭਾਗ ਜਿਹੜਾ ਆ, ਉਹ ਮਹਾਰਾਜਾ ਬਰਜਿੰਦਰ ਸਿੰਘ ਨੇ, ਜਿਨ੍ਹਾਂ ਦਾ ਰਾਜ 1896 ਤੋਂ 1918 ਈਸਵੀ ਤੱਕ ਰਿਹਾ, ਉਸ ਵੇਲੇ ਛਪਿਆ। ਇਸ ਦੇ ਸੈੱਟ ਬਿਨਾਂ ਉਜਰਤ ਗੁਰਦੁਆਰਿਆਂ ਜਾਂ ਡੇਰਿਆਂ ਵਿੱਚ ਭੇਟਾ ਕੀਤੇ ਗਏ। ਇਹਦੇ ਜੋ ਸੈੱਟ ਤਿਆਰ ਕਰਵਾਏ ਗਏ, ਉਹ ਬਿਨਾਂ ਕੋਈ ਭੇਂਟ ਲੈਣ ਤੋਂ, ਬਿਨਾਂ ਕੋਈ ਪੈਸਾ ਲੈਣ ਤੋਂ ਵੱਖ ਵੱਖ ਗੁਰਦੁਆਰਿਆਂ ਵਿੱਚ ਜਿੱਥੇ ਤੱਕ ਪਹੁੰਚ ਸਕਦੇ ਸਨ, ਉਹਨਾਂ ਨੇ ਪਹੁੰਚਾਏ।
ਤੇ ਜਾਂ ਜੇ ਕਿਸੇ ਨੇ ਚਾਹਿਆ ਲੈਣਾ ਤੇ ਬਹੁਤ ਨਾਮ ਮਾਤਰ ਪੈਸੇ ਵਸੂਲ ਕੇ ਤੇ ਇਸ ਟੀਕੇ ਨੂੰ ਛਪਵਾ ਕੇ ਵੰਡਿਆ ਗਿਆ। ਇਹਦੇ ਸਰੂਪ ਨੂੰ ਬ੍ਰਜ ਤੋਂ ਟਕਸਾਲੀ ਰੂਪ ਵਿੱਚ ਛਾਪਣ ਲਈ ਸਿੰਘ ਸਭਾਵਾਂ ਦੇ ਖਾਲਸਾ ਦੀਵਾਨਾਂ ਵੱਲੋਂ ਸੁਝਾਅ ਜਿਹੜੇ ਆ ਉਹ ਆਉਣੇ ਸ਼ੁਰੂ ਹੋ ਗਏ। ਅਗਸਤ 1918 ਈਸਵੀ ਵਿੱਚ ਮਹਾਰਾਜੇ ਨੇ ਸੋਧ ਕਮੇਟੀ ਫਿਰ ਦੁਬਾਰਾ ਬਣਾਈ ਤੇ ਇਸ ਦਾ ਦੂਜੇ ਸੰਸਕਰਨ ਦੀ ਮੰਗ ਨੂੰ ਮੁੱਖ ਰੱਖਦਿਆਂ 1829 ਈਸਵੀ ਵਿੱਚ ਦੁਬਾਰਾ ਇਸ ਨੂੰ ਛਾਪਿਆ ਗਿਆ। ਪਰ ਦਸੰਬਰ 1918 ਈਸਵੀ ਨੂੰ ਮਹਾਰਾਜੇ ਦੀ ਮ੍ਰਿਤੂ ਤੋਂ ਬਾਅਦ ਸੋਧਕ ਕਮੇਟੀ ਦੀ ਸਾਂਝੀ ਯੋਜਨਾ ਜਿਹੜੀ ਆ ਉਹ ਖਟਾਈ 'ਚ ਪੈ ਗਈ। ਸਾਰੀ ਯੋਜਨਾ ਖਟਾਈ 'ਚ ਪੈ ਗਈ, ਕਿਉਂਕਿ ਮਹਾਰਾਜਾ ਬਲਜਿੰਦਰ ਸਿੰਘ ਤੋਂ ਬਾਅਦ ਰਾਜਾ ਹਰਜਿੰਦਰ ਸਿੰਘ ਸੋਧ ਦੇ ਵਿਰੁੱਧ ਸੀ, ਕਿਉਂਕਿ ਵੱਡਿਆਂ ਦੇ ਕੰਮ ਨੂੰ ਸੋਧਣ ਦੇ ਹੱਕ ਵਿੱਚ ਨਹੀਂ ਸੀ। ਇਸ ਤਰ੍ਹਾਂ ਇਹ ਸੋਧ ਨਾ ਹੋ ਸਕੀ। ਜਿਹੜੀ ਟੀਕੇ ਦੀ ਭਾਸ਼ਾ ਸਾਧਾਂ ਸੰਤਾਂ ਦੇ ਡੇਰਿਆਂ ਦੀ ਟਕਸਾਲ ਦੀ ਘੜੀ ਹੋਈ ਹੋਣ ਕਾਰਨ ਇਹ ਜੋ ਆਮ ਪਾਠਕ ਦੀ ਸਮਝ ਤੋਂ ਦੂਰ ਸੀ, ਇਹਦੇ ਅਰਥ ਨੂੰ ਸਮਝਣਾ ਮੁਸ਼ਕਲ ਸੀ ਤੇ ਵਸਤੂ ਨਿਸ਼ਠ ਨਾ ਹੋ ਕੇ ਪਰੰਪਰਾਈ ਜੋ ਇਹਦੇ ਅਰਥ ਸਨ ਲੱਗ ਰਹੇ ਸਨ। ਭਾਸ਼ਾ ਵਿਭਾਗ ਨੇ 1970 ਵਿੱਚ ਇਸ ਦਾ ਇਨ ਬਿਨ ਪ੍ਰਿੰਟ ਕੱਢ ਦਿੱਤਾ ਤੇ ਦੂਜਾ ਸੰਸਕਰਨ ਵੀ ਛਾਪ ਦਿੱਤਾ। 1970 ਵਿੱਚ ਫਿਰ ਇਹਦਾ ਦੁਬਾਰਾ ਉਹਨਾਂ ਨੇ ਇਹਨੂੰ ਛਾਪਣਾ ਕੀਤਾ। ਇਸ ਟੀਕੇ ਨੂੰ ਜੋ ਮਿਸ਼ਨਰੀ ਹਨ ਉਹ ਜ਼ਿਆਦਾ ਪ੍ਰਮਾਣ ਨਹੀਂ ਕਰਦੇ, ਕਿਉਂਕਿ ਉਹ ਕਹਿੰਦੇ ਹਨ ਕਿ ਇਹ ਜੋ ਟੀਕਾ ਹੈ ਬ੍ਰਾਹਮਣਵਾਦੀ ਟੀਕਾ ਹੈ, ਕਿਉਂਕਿ ਜੋ ਨਿਰਮਲੇ ਸਨ ਉਹ ਬ੍ਰਾਹਮਣਾਂ ਦੀ ਸਹਾਇਤਾ ਲੈ ਕੇ ਚੱਲਦੇ ਰਹੇ ਹਨ ਤੇ ਇਸ ਕਰਕੇ ਜਿਹੜਾ ਟੀਕਾ ਆ ਇਹ ਬ੍ਰਾਹਮਣਵਾਦੀ ਸੋਚ ਜਿਹੜੀ ਆ ਉਹ ਜ਼ਿਆਦਾ ਇਸ ਵਿੱਚ ਵਰਤੀ ਗਈ ਆ। ਭਾਸ਼ਾ ਵੀ ਬ੍ਰਿਜ ਭਾਸ਼ਾ ਵਰਤੀ ਗਈ ਹੈ। ਸੋ ਕਹਿਣ ਦਾ ਭਾਵ ਇਹ ਆ ਕਿ ਜਿਹੜਾ ਪਹਿਲਾ ਟੀਕਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਕੀਤਾ ਗਿਆ, ਉਹ ਫਰੀਦਕੋਟ ਦੇ ਰਾਜਾ ਬਿਕਰਮ ਸਿੰਘ ਨੇ, ਜਿਨ੍ਹਾਂ ਦਾ ਸਮਾਂ ਜਿਹੜਾ 1842 ਤੋਂ 1898 ਈਸਵੀ ਤੱਕ ਦਾ ਇਤਿਹਾਸ ਵਿੱਚ ਦਰਜ ਆ, ਅਤੇ ਉਹਨਾਂ ਨੇ ਇਹਦੀ ਸੰਪੂਰਨ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਕਰਨ ਦੀ ਜਿਹੜੀ ਵਿਚਾਰ ਸੀ ਉਹਨਾਂ ਦੀ, ਉਹ ਸੰਪੂਰਨ ਹੋਈ। ਟੀਕਾ ਜਿਹੜਾ ਆ ਉਹ ਪਹਿਲਾ ਰੂਪ ਜਿਹੜਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਟੀਕੇ ਦੇ ਰੂਪ ਵਿੱਚ ਗਿਆਨੀ ਬਦਨ ਸਿੰਘ ਜੀ ਉਹਨਾਂ ਨੇ ਇਹ 1883 ਵਿੱਚ ਇਹਨੂੰ ਸੰਪੂਰਨ ਕਰ ਲਿਆ ਸੀ। ਉਸ ਤੋਂ ਬਾਅਦ ਫਿਰ ਇਹ ਵਿਦਵਾਨਾਂ ਦੀ ਖੋਜ ਹੁੰਦੀ ਰਹੀ ਅਤੇ ਇਸ ਟੀਕੇ ਨੂੰ ਕੁਝ ਸੰਸਥਾਵਾਂ ਨੇ ਗੁਰਮਤਿ ਦੇ ਖਿਲਾਫ ਜਾਣ ਦੇ ਇਲਜ਼ਾਮ ਲਗਾਏ, ਪਰ ਜੋ ਮਿਹਨਤ ਗਿਆਨੀ ਬਦਨ ਸਿੰਘ ਹੁਣਾਂ ਨੇ ਕੀਤੀ ਆ, ਜਦੋਂ ਅਸੀਂ ਇਹ ਟੀਕਾ ਪੜ੍ਹਦੇ ਹਾਂ ਤਾਂ ਸਾਨੂੰ ਉਹਨਾਂ ਦੀ ਜੋ ਭਗਤੀ ਭਾਵਨਾ ਵਾਲੀ ਉਹਨਾਂ ਦੀ ਰੁਚੀ ਜਿਹੜੀ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਾਫ਼ ਨਜ਼ਰ ਆ ਰਹੀ ਹੈ। ਉਹਨਾਂ ਨੇ ਬੜੀ ਮਿਹਨਤ ਦੇ ਨਾਲ ਇਹਨੂੰ ਪੰਜਾਬੀ ਦੇ ਵਿੱਚ ਛਾਪਣ ਦੀਆਂ ਜੋ ਕੋਸ਼ਿਸ਼ਾਂ ਉਹ ਜਾਰੀ ਰੱਖੀਆਂ ਅਤੇ ਕੀਤੀਆਂ, ਨੇਪਰੇ ਚੜ੍ਹੇ। ਇਹ ਟੀਕਾ ਥੋੜ੍ਹਾ ਦੂਜਿਆਂ ਟੀਕਾਂ ਨਾਲੋਂ ਵੱਖਰਾ ਜ਼ਰੂਰ ਆ, ਪਰ ਇਸ ਟੀਕੇ ਦੀ ਜੋ ਵਿਧੀ ਕਰਨ ਆ ਉਹਦੇ ਬਾਰੇ ਵੀ ਤੁਹਾਨੂੰ ਥੋੜ੍ਹਾ ਜਿਹਾ ਚਾਨਣਾ ਪਾਉਂਦੇ ਹਾਂ। ਇਸ ਟੀਕੇ ਨੂੰ ਸਰਦਾਰ ਤਰਸੇਮ ਸਿੰਘ ਰਿਸਰਚ ਸਕਾਲਰ, ਸ੍ਰੀ ਗੁਰੂ ਗ੍ਰੰਥ ਸਾਹਿਬ ਅਧਿਐਨ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਜੋ ਮਿਹਨਤ ਕੀਤੀ ਆ, ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਟੀਕੇ ਦਾ ਨਾਮ ਜਿਹੜਾ ਉਹ ਕਹਿ ਰਿਹਾ ਕਿ ਫਰੀਦਕੋਟੀ ਟੀਕਾ ਪ੍ਰਚਲਿਤ ਆ। ਫਰੀਦਕੋਟੀ ਟੀਕਾ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਸੰਪੂਰਨ ਟੀਕਾ ਆ। ਫਰੀਦਕੋਟ ਰਿਆਸਤ ਵੱਲੋਂ ਗਿਆਨੀ ਬਦਨ ਸਿੰਘ ਸ਼ੇਖਾਵਾਂ ਵਾਲਿਆਂ ਨੂੰ ਇਹ ਕਾਰਜ ਸੌਂਪਿਆ ਗਿਆ ਅਤੇ ਉਹਨਾਂ ਨੇ ਵਿਦਵਾਨਾਂ ਦੀ ਟੀਮ ਬੈਠ ਕੇ ਅਤੇ ਇਹ ਜਿਹੜਾ ਟੀਕਾ ਆ ਇਹ ਤਿਆਰ ਕਰਾਇਆ। ਪਹਿਲੀ ਵਾਰ ਇਹ ਟੀਕਾ ਜਿਹੜਾ 1906 ਈਸਵੀ ਦੇ ਵਿੱਚ ਵਜ਼ੀਰ ਹਿੰਦ ਪ੍ਰੈਸ ਰਾਹੀਂ ਛਾਪਿਆ ਗਿਆ। ਬਾਅਦ ਵਿੱਚ 1970 ਤੋਂ ਭਾਸ਼ਾ ਵਿਭਾਗ ਪੰਜਾਬ ਇਸ ਨੂੰ ਲਗਾਤਾਰ ਛਾਪਦਾ ਆ ਰਿਹਾ ਹੈ। ਅਤੇ ਜੋ ਇਸ ਟੀਕੇ ਦੇ ਕਰਨ ਦੀਆਂ ਵਿਧੀਆਂ ਹਨ, ਉਹ ਬੜੀਆਂ ਦਿਲਚਸਪ ਹਨ। ਉਹ ਤੁਹਾਨੂੰ ਅਸੀਂ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਇਹ ਟੀਕਾ ਆ, ਇਹਨੂੰ ਵਿਆਖਿਆਤਮਕ ਜੁਗਤਾਂ ਦੇ ਨਾਲ ਇਸ ਦਾ ਟੀਕਾ ਕੀਤਾ ਗਿਆ ਗੁਰੂ ਗ੍ਰੰਥ ਸਾਹਿਬ ਜੀ ਦਾ। ਪਹਿਲਾਂ ਤਾਂ ਗੁਰਬਾਣੀ ਵਿੱਚ ਜੋ ਪ੍ਰਸ਼ਨ ਹਨ, ਉਹਨਾਂ ਨੂੰ ਪ੍ਰਸ਼ਨ ਦੀ ਥਾਂ 'ਤੇ ਰੱਖ ਕੇ ਅੱਗੋਂ ਗੁਰਬਾਣੀ ਦੇ ਰਾਹੀਂ ਉੱਤਰ ਦਿੱਤੇ ਗਏ ਹਨ। ਪਹਿਲਾ ਇਹਨਾਂ ਦਾ ਕਾਰਜ ਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਬਾਣੀ ਦਰਜ ਆ, ਉਹ ਜੋ ਜਿਸ ਵੀ ਗੁਰੂ ਸਾਹਿਬ ਨੇ ਉਚਾਰਨ ਕੀਤੀ ਆ, ਜਦੋਂ ਉਹ ਉਚਾਰਨ ਕੀਤੀ ਆ, ਉਸ ਸਮੇਂ ਦੇ ਹਾਲਾਤਾਂ ਦੇ ਮੁਤਾਬਕ ਜੋ ਕਿਸੇ ਨਾਲ ਵਾਰਤਾਲਾਪ ਹੋ ਰਹੀ ਆ ਅਤੇ ਜੋ ਕੋਈ ਪ੍ਰਸ਼ਨ ਕਰਦਾ ਉਸ ਨੂੰ ਅੱਗੋਂ ਕਿਸ ਤਰ੍ਹਾਂ ਉੱਤਰ ਦਿੱਤਾ ਜਾਂਦਾ, ਉਸ ਅਨੁਸਾਰ ਇਹ ਜਿਹੜੀ ਗੁਰਬਾਣੀ ਦਾ ਟੀਕਾ ਕੀਤਾ ਗਿਆ, ਉਹ ਕਿਸ ਵਿਧੀਆਂ ਦੇ ਤਹਿਤ ਇਹ ਟੀਕਾ ਜਿਹੜਾ ਆ ਕੀਤਾ ਗਿਆ। ਉਹ ਪਹਿਲੀ ਤਾਂ ਹੈਗੀ ਆ ਪ੍ਰਸ਼ਨ ਉੱਤਰ, ਕਿ ਜੋ ਕੋਈ ਪ੍ਰਸ਼ਨ ਕਰਦਾ ਤਾਂ ਉਹਨੂੰ ਗੁਰਬਾਣੀ ਵਿੱਚ ਹੀ ਉੱਤਰ ਮਿਲਦਾ। ਅਤੇ ਇਸੇ ਤਰ੍ਹਾਂ ਟੀਕੇ ਦੇ ਵਿੱਚ ਵੀ ਜੋ ਪ੍ਰਸ਼ਨ ਕਿਸੇ ਨੇ ਕੀਤਾ ਉਹਨੂੰ ਪ੍ਰਸ਼ਨ ਦੀ ਥਾਂ 'ਤੇ ਰੱਖਿਆ ਗਿਆ। ਜੇ ਕਿਸੇ ਨੇ ਅੱਗੋਂ ਜੋ ਗੁਰੂ ਮਹਾਰਾਜ ਨੇ ਉੱਤਰ ਦਿੱਤੇ ਹਨ, ਉਹਨਾਂ ਨੂੰ ਉੱਤਰ ਦੀ ਜਗ੍ਹਾ 'ਤੇ ਰੱਖਿਆ ਗਿਆ। ਫਿਰ ਉਥਾਨਕਾ ਜਿਹੜੀਆਂ ਆ, ਉਹਨਾਂ ਨੂੰ ਇਸ ਦੇ ਵਿੱਚ ਪੂਰਾ ਪੂਰਾ ਚਾਨਣਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਉਸ ਵੇਲੇ ਦੀਆਂ ਉਥਾਨਕਾਂ ਕੀ ਸਨ, ਕੀ ਜ਼ਰੂਰਤ ਸੀ, ਕੀ ਇਹਦੇ ਵਿੱਚ ਕੋਈ ਕਮੀ ਆ ਰਹੀ ਸੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਉਹਨਾਂ ਨੇ ਵਾਚਣਾ ਸ਼ੁਰੂ ਕੀਤਾ ਅੰਗਰੇਜ਼ਾਂ ਨੇ। ਫਿਰ ਸਾਖੀ ਯੁਕਤ, ਹੁਣ ਜੋ ਸ਼ਬਦ ਹਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ, ਉਹਨਾਂ ਦੇ ਪਿੱਛੇ ਕੋਈ ਨਾ ਕੋਈ ਸਾਖੀ ਜ਼ਰੂਰ ਹੈ। ਅਤੇ ਇਹ ਜੋ ਗੁਰੂ ਗ੍ਰੰਥ ਸਾਹਿਬ ਹੈ, ਉਹਨਾਂ ਨੇ ਜੋ ਟੀਕਾ ਕੀਤਾ ਆ, ਉਹ ਜੋ ਸਾਖੀਆਂ ਆ ਉਹਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜਦੋਂ ਟੀਕਾ ਕੀਤਾ ਗਿਆ ਗੁਰੂ ਗ੍ਰੰਥ ਸਾਹਿਬ ਜੀ ਦਾ, ਅਤੇ ਉਹ ਸਾਖੀਆਂ ਨੂੰ ਨਾਲ ਨਾਲ ਯਾਦ ਕੀਤਾ ਗਿਆ, ਉਹ ਸਾਖੀਆਂ ਨੂੰ ਦੱਸਣਾ ਕੀਤਾ ਆ। ਫਿਰ ਉਹ ਕਹਿ ਰਹੇ ਹਨ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਕਤੀਆਂ ਦੇ, ਇੱਕ ਪੰਕਤੀ ਦੇ ਦੋ ਤੋਂ ਵੀ ਵੱਧ ਅਰਥ ਨਿਕਲਦੇ ਹਨ, ਉਸ ਨੂੰ ਵੀ ਧਿਆਨ ਵਿੱਚ ਰੱਖਿਆ ਗਿਆ। ਫਿਰ ਬਾਣੀ ਦੀ ਬਾਣੀ ਰਾਹੀਂ ਵਿਆਖਿਆ ਜੋ ਗੁਰੂ ਸਾਹਿਬ ਨੇ ਕੀਤੀ ਆ, ਉਸ ਨੂੰ ਵੀ ਧਿਆਨ ਵਿੱਚ ਰੱਖਿਆ ਗਿਆ। ਅਤੇ ਵੇਦਾਂ ਦੇ ਵਿੱਚ ਜੋ ਲਿਖਿਆ ਹੋਇਆ ਉਹ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਜਿੱਥੋਂ ਕਿ ਇਸ ਨੂੰ ਜੋ ਮਿਸ਼ਨਰੀ ਸੰਸਥਾਵਾਂ ਅਤੇ ਜੋ ਅਜੋਕੇ ਵਿਦਵਾਨ ਆ ਉਹ ਇਸ ਟੀਕੇ ਨੂੰ ਪ੍ਰਮਾਣ ਨਹੀਂ ਕਰਦੇ, ਉਲਟਾ ਕਮੈਂਟ ਕਰਦੇ ਹਨ। ਜੋ ਉਹਨਾਂ ਦਾ ਕਾਰਜ ਉਹ ਕਰੀ ਗਏ, ਪਰ ਜੋ ਸਿੱਖਾਂ ਦੇ ਬਿਰਤਾਂਤ ਆ ਉਹ ਦੱਸਣੇ ਪਏ। ਫਿਰ ਫੁਟਕਲ ਨੋਟ ਵੀ ਹੈ। ਇਹਨਾਂ ਵਿਧੀਆਂ ਰਾਹੀਂ ਇਸ ਟੀਕੇ ਨੂੰ ਸੰਪੂਰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਬਾਕੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਟੀਕਾ ਕਰਨਾ, ਜਿਹਨੂੰ ਅਸੀਂ ਅਰਥ ਕਰਨਾ ਕਹਿੰਦੇ ਹਾਂ, ਵਿਆਖਿਆ ਕਰਨਾ ਕਹਿ ਦਿੰਦੇ ਹਾਂ। ਵਿਆਖਿਆ ਦਾ ਮਤਲਬ ਹੈ ਕਿ ਖੋਲ੍ਹ ਕੇ ਕਿਸੇ ਚੀਜ਼ ਨੂੰ ਬਿਆਨ ਕਰ ਦੇਣਾ। ਪਰ ਸੰਗਤ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੌਣ ਸੇਧ ਦੇ ਸਕਦਾ ਆ? ਉਹ ਤੇ ਦਸਾਂ ਗੁਰੂਆਂ ਦੀ ਮਿਹਨਤ ਦਾ ਫਲ ਅੱਜ ਅਸੀਂ ਖਾ ਰਹੇ ਹਾਂ, ਸ਼ੋਹਰਤ ਖੱਟ ਰਹੇ ਹਾਂ। ਪਰ ਇਹ ਅਸਲ ਟੀਕਾ ਕਿਸ ਤਰ੍ਹਾਂ ਛਪਿਆ, ਤੇ ਕਿੱਥੇ ਕਿੱਥੇ ਇਹ ਟੀਕੇ ਬਿਰਾਜਮਾਨ ਹਨ। ਸੋ ਜ਼ਿਆਦਾ ਵੀਡੀਓ ਲੰਮੀ ਹੋਣ ਦੇ ਡਰ ਤੋਂ ਅਸੀਂ ਅੱਗੋਂ ਸ਼ੁਰੂ ਕਰਾਂਗੇ ਜਿੱਥੋਂ ਅਸੀਂ ਹੁਣ ਛੱਡ ਕੇ ਜਾ ਰਹੇ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।